ਜਦੋਂ ਅਸੀਂ ਅੱਜ ਦੇ ਯੁੱਗ ਨੂੰ ਦੇਖਦੇ ਹਾਂ ਤਾਂ ਅੱਜ ਦੇ ਯੁੱਗ ਦੇ ਵਿੱਚ ਲੋਕਾਂ ਕੋਲੇ ਹਰ ਇੱਕ ਸਹੂਲਤ ਹੈ। ਲੋਕ ਪੈਸਾ ਕਮਾ ਰਹੇ ਨੇ ਜੀ, ਸਹੂਲਤਾਂ ਲੈ ਰਹੇ ਨੇ, ਵਧੀਆ ਘਰ ਬਣਾ ਰਹੇ ਨੇ, ਕੋਠੀਆਂ ਪਾ ਰਹੇ ਨੇ, ਬਹੁਤ ਕੁਝ ਕਰ ਰਹੇ ਨੇ,
ਹੂੰ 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 ਪਰ ਫਿਰ ਵੀ ਬੜੇ ਵੱਡੇ ਸਟ੍ਰੈਸ 'ਚ ਨੇ।
ਯੈਸ,
ਹਾਂ, ਮਾਨਸਿਕ ਸੰਤੁਸ਼ਟੀ ਨਹੀਂ ਹੈ, ਹੂੰ ਉਹ ਵੱਧਦਾ ਜਾ ਰਿਹਾ ਦਿਨ, ਹਾਂ
ਮਾਨਸਿਕ ਤਣਾਅ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ ਔਰ ਕਰੋਨਾ ਤੋਂ ਬਾਅਦ ਤਾਂ ਇਹ ਕੁਝ ਜ਼ਿਆਦਾ ਵੱਧ ਗਿਆ।
ਜ਼ਿਆਦਾ ਵੱਧ ਗਿਆ। ਹਾਂ,
ਇੱਕ ਸਰਵੇ ਦੇ ਅਨੁਸਾਰ ਜਿਹੜਾ ਹੈਗਾ ਸੱਤਰ ਪ੍ਰਤੀਸ਼ਤ ਲੋਕ ਨੇ ਜਿਹੜੇ ਉਹ ਸਟ੍ਰੈਸ ਦੇ ਵਿੱਚ ਜੀ ਰਹੇ ਨੇ ਔਰ ਦੋ ਹਜ਼ਾਰ ਵੀਹ ਤੋਂ ਬਾਅਦ ਯਾਨੀ ਕਿ ਲੋਕਡਾਊਨ ਤੋਂ ਬਾਅਦ ਇਹ ਅੰਕੜਾ ਵਧਿਆ ਹੈ, ਘਟਿਆ ਨਹੀਂ ਆ, ਕਿਉਂਕਿ ਲੋਕਾਂ ਦੇ ਕਾਰੋਬਾਰ ਚਲੇ ਗਏ,
ਹੂੰ ਲਓ ਜੀ। ਹੂੰ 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 ਕਾਫੀ ਸਾਰੇ ਲੋਕਾਂ ਦੇ ਜਿਹੜੇ, ਹਾਂ,
ਲੋਕ ਬੇਰੋਜ਼ਗਾਰ ਹੋ ਗਏ, ਨੌਕਰੀਆਂ ਚਲੀਆਂ ਗਈਆਂ, ਕਾਰੋਬਾਰ ਫੇਲ ਹੋ ਗਏ, ਫਿਜ਼ੀਕਲ ਕਾਰੋਬਾਰ ਤਾਂ ਬਹੁਤ ਜ਼ਿਆਦਾ ਲਾਸ ਦੇ ਵਿੱਚ ਚਲੇ ਗਏ।
ਹੂੰ
ਉਹਦੇ ਕਰਕੇ ਸਟ੍ਰੈਸ ਹੋਰ ਵੀ ਜ਼ਿਆਦਾ ਵਧਿਆ, ਤਣਾਅ ਹੈ ਜਿਹੜਾ ਬਹੁਤ ਜ਼ਿਆਦਾ ਵਧਿਆ, ਜਿਹਦੇ ਕਰਕੇ ਅੱਜ ਇੱਕ ਅੰਕੜਾ ਜਿਹੜਾ ਹੈਰਾਨ ਕਰਨ ਵਾਲਾ ਮਾਸਟਰ ਜੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰ ਰੋਜ਼ ਪੰਜ ਸੌ ਤੋਂ ਵੱਧ ਲੋਕ ਜਿਹੜੇ ਨੇ ਇੰਡੀਆ ਦੇ ਵਿੱਚ ਆਤਮ ਹੱਤਿਆ ਕਰ ਰਹੇ ਨੇ।
ਹੂੰ ਹੂੰ ਬਹੁਤ ਬਹੁਤ ਦੁਖਦਾਈ ਗੱਲ ਹੈ।
ਇਹ ਬਹੁਤ ਦੁਖਦਾਈ ਗੱਲ ਆ। ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਦਿਮਾਗ ਦੇ ਉੱਤੇ, ਮਨ ਦੇ ਉੱਤੇ stress, anxiety, tension, frustration, depression, anger, ਇਹ ਚੀਜ਼ਾਂ ਵੱਧਦੀਆਂ ਹੀ ਜਾ ਰਹੀਆਂ।
ਇੱਕ ਇੱਕ।